ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਹਾਂਜੀ, ਜਿਹੜੇ ਆਪਾਂ ਸੂਟ ਰੈਡੀ ਕਰਵਾਏ ਸੀ ਜੀ, ਦੇਖੋ ਬੁਟੀਕ ਪੀਸ, ਉਹਨਾਂ ਵਿੱਚ ਕੁਝ ਕੁ ਕਲਰ ਰਹਿ ਗਏ ਨੇ। ਭੈਣਾਂ ਦੇ ਬਾਰ-ਬਾਰ ਮੈਸੇਜ ਆ ਰਹੇ ਸੀ, ਦੀਦੀ ਹੋਰ ਕਿਹੜੇ ਕਲਰ ਇਹਦੇ ਵਿੱਚ ਐਡ ਔਨ ਹੋਏ ਨੇ ਤੇ ਕਿਹੜੇ-ਕਿਹੜੇ ਕਲਰ ਤੁਹਾਡੇ ਕੋਲ ਰਹਿੰਦੇ ਨੇ। ਦੇਖੋ ਜੀ, ਇੱਕ ਤਾਂ ਗ੍ਰੇ ਜਿਹਾ ਕਲਰ ਰਹਿ ਗਿਆ, ਗ੍ਰੇ ਕਲਰ ਹੈ ਜੀ। ਨੈਕ ਦੇ ਉੱਪਰ ਡਿਜ਼ਾਈਨਿੰਗ ਚੈੱਕ ਕਰੋ, ਆਹ ਵਰਕ ਹੈਗਾ ਜੀ ਘੇਰੇ ਦੇ ਉੱਪਰ। ਇਹ ਡਿਜ਼ਾਈਨ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ। ਲੈਂਥ ਤੁਸੀਂ ਜਿੰਨੀ ਵੀ ਰੱਖਣੀ ਹੋਵੇ ਜੀ ਰੱਖ ਸਕਦੇ ਹੋ, 46 ਤੱਕ ਤੁਹਾਡੀ ਲੈਂਥ ਬਣ ਜੂਗੀ ਜੀ ਇਹਦੀ। ਤੇ ਹੁਣ ਬਾਜੂ ਦਾ ਡਿਜ਼ਾਈਨ ਚੈੱਕ ਕਰਵਾਉਣਾ। ਆਹ ਹੈਗਾ ਜੀ ਇਹਦੇ ਵਿੱਚ ਬਾਜ਼ੂ ਦਾ ਡਿਜ਼ਾਈਨ, ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ ਇਹ ਵਾਲਾ ਆਰਟੀਕਲ, ਸਿਰਫ ਔਰ ਸਿਰਫ 625। ਪਹਿਲਾਂ ਵੀ ਇਹਨਾਂ ਸੂਟਾਂ ਦੀ ਵੀਡੀਓ ਪਾਈ ਸੀ, ਉਹਦੇ ਵਿੱਚ ਇਹ ਵਾਲੇ ਕਲਰ ਨਹੀਂ ਹੈਗੇ ਸੀ ਜੀ। ਆਹ ਹੈਗਾ ਜੀ ਬਲੂ ਕਲਰ ਨੈਕਸਟ ਇਹਦੇ ਵਿੱਚ। ਜਿਨ੍ਹਾਂ ਜਿਨ੍ਹਾਂ ਨੂੰ ਵੀ ਚਾਹੀਦਾ ਹੋਵੇ। ਤੇ ਇੱਕ ਇਹਦੇ ਵਿੱਚ ਆਇਆ ਜੀ ਆਪਣੇ ਕੋਲੇ ਔਰੇਂਜ ਕਲਰ। ਹਾਂਜੀ, ਇਹ ਵਾਲੇ ਕਲਰ ਆਏ ਨੇ। ਸਿਰਫ ਔਰ ਸਿਰਫ 625 ਦੇ ਵਿੱਚ ਬੁਟੀਕ ਪੀਸ ਮਿਲ ਰਿਹਾ ਇਹ ਵਾਲਾ ਤੁਹਾਨੂੰ, ਟ੍ਰੈਂਡਿੰਗ ਵਿੱਚ ਚੱਲਣ ਵਾਲਾ। ਬਾਜੂ ਦੇ ਉੱਪਰ ਵੀ ਇਸ ਤਰ੍ਹਾਂ ਐਮਬੋਇਡਰੀ ਹੈ ਜੀ ਤੇ ਸ਼ਰਟ ਦੇ ਉੱਪਰ ਵੀ ਹੈ। ਫਿਲਹਾਲ ਆਪਣੇ ਕੋਲੇ ਇਹ ਵਾਲੇ ਕਲਰ ਹੀ ਰਹਿੰਦੇ ਨੇ ਜੀ। ਇਹਨਾਂ ਵਿੱਚੋਂ ਕੋਈ ਵੀ ਕਲਰ ਚੋਂ ਤੁਸੀਂ ਆਰਡਰ ਬੁੱਕ ਕਰਨਾ ਹੋਵੇ ਤਾਂ ਕਰ ਸਕਦੇ ਹੋ, ਸ਼ਿਪਿੰਗ ਐਕਸਟਰਾ। ਧੰਨਵਾਦ ਜੀ।